ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ
ਕਲਾ ਵਿੱਚ ਰੱਖੇ।
ਕਲਾ ਵਿੱਚ ਰੱਖੇ।
ਤੇ ਜੰਜ ਕਿ ਤੁਹਾਡੀ ਭਰਪੂਰ ਫਰਮਾਇਸ਼ ਤੇ ਅਸੀਂ ਫੇਰ ਲੈ ਆਏ ਹਾਂ ਜੀ ਦੁਬਾਰਾ ਹਜ਼ਾਰ ਰਮਤੇ ਨੇ
Ramta
ਨੀ
ਪੀਣੀ ਛੱਡ
ਛੱਡ
ਛੱਡ ਦਿੱਤੀ, Hazara Singh Ramta.
ਦਿੱਤੀ ਹੈ। ਹਾਂਜੀ, ਤੇ ਚਲੋ ਵੇਖਦੇ ਹਾਂ ਵੀਡੀਓ ਤੇ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਆ। ਤੇ ਜਿਹੜੇ ਭੈਣ ਭਰਾ ਚੈਨਲ ਦੇ ਨਵੇਂ ਨੇ, ਫੌਰਨ ਤੋਂ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਵੀਡੀਓ ਨੂੰ ਕਰੋ ਲਾਈਕ ਤੇ
ਲਾਈਕ and
Like and share.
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 ਤੇ ਚਲੋ ਸੁਣਦੇ ਹਾਂ ਰਮਤੇ ਦੀ ਦੁਬਾਰਾ ਆਪ ਬੀਤੀ, ਕਿਉਂਕਿ ਰਮਤੇ ਨੇ ਬੜੀ ਵਧੀਆ ਗੱਲਾਂ ਸੁਣਾਉਣੀਆਂ ਹੁੰਦੀਆਂ ਨੇ।
ਲਓ ਜੀ, ਨਜ਼ਮ ਅਰਜ਼ ਕਰ ਰਹੇ ਹਾਂ, ਰਮਤੇ ਪੀਣੀ ਛੱਡ ਦਿੱਤੀ ਹੈ। ਜਿਹੜੇ ਲੋਕ ਪੀਣ ਦੀ ਲਾਲਚ ਕਰ ਜਾਂਦੇ ਨੇ, ਉਹਨਾਂ ਬਾਰੇ ਵੀ ਸੁਣ ਲਓ। ਲਾ ਕੇ ਕੌੜਾ ਘੁੱਟ ਜਦੋਂ ਮੈਂ ਕਰ ਲਾਂ ਅੱਖ ਗੁਲਾਬੀ, ਨਾ ਮੈਂ ਮਾਰਾਂ ਬੜਕ ਸੜਕ ਤੇ, ਨਾ ਕੋਈ ਕਰਾਂ ਖਰਾਬੀ। ਵੇਖ ਵੇਖ ਕੇ ਲੋਕੀ ਐਵੇਂ ਸੜਦੇ ਵਾਂਗ ਮਤਾਬੀ। ਲੱਲੂ ਪੰਜੂ ਵੀ ਪਏ ਆਖਣ ਰਮਤਾ ਹੋਇਆ ਸ਼ਰਾਬੀ। ਲੰਡੀ ਬੁੱਚੀ ਕਰੇ ਟਿੱਚਰਾਂ, ਕਰ ਦਿੱਤਾ ਦਿਲ ਖੱਟਾ। ਆਖਰ ਮੈਂ ਦਿਲ ਨੂੰ ਸਮਝ ਆਇਆ, ਛੱਡ ਦੇ ਪੀਣੀ ਜੱਟਾ। ਬਦ ਨਾਲੋਂ ਬਦਨਾਮ ਬੁਰਾ, ਇਹ ਗੱਲ ਮਸ਼ਹੂਰ ਪੁਰਾਣੀ। ਖਾ ਲਈ ਸੌ ਬੋਤਲ ਦੀ, ਹੁਣ ਨਹੀਂ ਦਾਰੂ ਮੂੰਹ ਨੂੰ ਲਾਣੀ। ਜਿਗਰਾ ਕਰਕੇ ਸੁੱਟਣ ਲੱਗ ਪਿਆ ਬੋਤਲਾਂ ਸਭੇ ਖਾਲੀ।
ਸੌ ਵੀ ਬੋਤਲ ਦੀ ਖਾਧੀ।
ਬਈ ਤੋੜ ਦਿੱਤੀ ਯਾਰੀ ਸਾਕੀ ਦੀ, ਸਾਗਰ ਸਣੇ ਪਿਆਲੀ। ਘਰ ਵਿੱਚ ਸਭ ਸੱਖਣੀਆਂ ਸ਼ੀਸ਼ੀਆਂ ਲੱਗ ਪਿਆ ਕਰਨ ਸਫਾਈ। ਅਚਾਨਕ ਇੱਕ ਸ਼ਰਾਬ ਦੀ ਬੋਤਲ ਭਰੀ ਹੋਈ ਹੱਥ ਆਈ। ਸੁੱਟਣ ਲੱਗਿਆ ਤਰਸ ਆ ਗਿਆ, ਕੀ ਇਹ ਕਹੂ ਨਮਾਣੀ। ਤਿਲਕ ਗਿਆ ਤੱਕ ਲਾਲ ਭਰੀ, ਭਰ ਆਇਆ ਮੂੰਹ ਵਿੱਚ ਪਾਣੀ। ਬੋਤਲ ਵਿੱਚ ਅੰਗੂਰ ਦੀ ਬੇਟੀ ਕਹਿ ਕੇ ਵਾਗਰੂ ਚੱਕ ਲਈ। ਖੋਲ ਕੇ ਡੱਕਾ ਲਾ ਲਈ ਮੂੰਹ ਨੂੰ, ਇੱਕੋ ਹੀ ਡੀਕੇ ਛਕ ਲਈ। ਪਹਿਲੇ ਹੀ ਘੁੱਟ ਨਾਲ ਆ ਗਈ ਗਰਮੀ, ਹੋ ਗਈ ਅੱਖ ਮਸਤਾਨੀ। ਪਾਈਆ ਕੂ ਜਦ ਅੰਦਰ ਗਈ ਤਾਂ ਮੁੜ ਆਈ ਫੇਰ ਜਵਾਨੀ। ਅਧੀਏ ਨਾਲ ਦਲੇਰੀ ਆ ਗਈ, ਡੌਲੇ ਫਿਰ ਫੁਰਕਾਏ। ਤੀਜੇ ਪਊਏ ਤੋੜ ਚੜਾਤਾ, ਡੇਲੇ ਨਿਕਲ ਆਏ। ਸਾਲਮ ਬੋਤਲ ਨੇ ਕਰ ਦਿੱਤੀ ਸੂਰਤ ਭੈੜ ਭੜੂਠੀ। ਚਿੱਬ ਖੜੱਬੀ ਸ਼ਕਲ ਹੋ ਗਈ ਜਿਉਂ ਬਾਂਦਰ ਦੀ ਬੂਥੀ। ਨਾਵਾਂ ਖਰਚ ਕੇ ਬਣ ਗਏ ਬੁੱਧੂ, ਪੱਲਿਓਂ ਪੀ ਕੇ ਚੱਲੇ। ਝੂਮ ਝਾਮ ਦੇ ਰਮਤੇ ਹੋਣੀ ਲੁਧਿਆਣੇ ਨੂੰ ਚੱਲੇ। ਟੁਰਦਾ ਟੁਰਦਾ ਜਦੋਂ ਪਹੁੰਚਿਆ ਮਿਲਰ ਗੰਜ ਦੀ ਬਸਤੀ, ਕਹਿੰਦੇ ਜਿੱਥੇ ਆਟਾ ਮਹਿੰਗਾ ਭਰਿਆ ਦਾਰੂ ਸਸਤੀ।
ਅੱਗੇ ਵਧਿਆ, ਨਜ਼ਰ ਪਈ ਇੱਕ ਛੈਲ ਛਬੀਲੀ ਛੋਰੀ, ਬਾਰੀ ਦੇ ਵਿੱਚ ਵਾਲ ਸੁਕਾਵੇ ਜਿਉਂ ਗੰਨੇ ਦੀ ਪੋਰੀ। ਗਜ ਗਜ ਲੰਮੇ ਵਾਲ ਉਸ ਦੇ ਨਿਰੇ ਨਾਗ ਕੁੰਡਿਆਲੇ, ਫੁੜਕ ਗਿਆ ਮੈਂ ਵਾਲ ਵੇਖ ਕੇ ਮਸਿਆ ਵਰਗੇ ਕਾਲੇ। ਪਰਖਣ ਲੱਗਾ ਕਿਸਮਤ ਖੌਰੇ ਹੋ ਜਾਵਣ ਪੌਂ 12, ਤਾੜ ਕੇ ਚੰਗਾ ਮੌਕਾ ਸੀਟੀ ਮਾਰ ਦਿੱਤੀ ਫਿਰ ਯਾਰਾਂ। ਨਾ ਗਾਲਾਂ ਨਾ ਝਿੜਕਾਂ ਸੀਟੀ ਸੁਣਿਓ ਕੁਝ ਨਾ ਬੋਲੀ, ਆਪਾਂ ਸਮਝ ਗਏ ਫਸ ਗਈ ਰੱਬ ਨੇ ਕਿਸਮਤ ਖੋਲੀ।
ਅੱਛਾ।
ਫਿਰ ਮੈਂ ਲਾਗੇ ਜਾ ਕੇ ਆਖਿਆ, ਸੋਹਣਿਓ ਕੁਝ ਤਾਂ ਬੋਲੋ, ਸੁੱਤੇ ਭਾਗ ਜਗਾ ਦਓ, ਸਾਡੇ ਦਿਲ ਦੀ ਕੁੰਡੀ ਖੋਲੋ।
ਸਮਝਦਾ ਕੁਝ ਹੋਰ ਹੁੰਦਾ ਤਾਂ ਹੁੰਦਾ ਕੁਝ ਹੋਰ ਹੁੰਦਾ ਹੈ।
ਤਰਸ ਖਾ ਕਰ ਜ਼ੁਲਫਾਂ ਪਿੱਛੇ ਜਦ ਉਸ ਧੌਣ ਭਵਾਈ, ਕੁੜੀ ਦੀ ਥਾਂ ਉਹ ਨਿਕਲ ਆਇਆ ਦਾੜ੍ਹੀ ਵਾਲਾ ਭਾਈ। ਪਿੱਛੋਂ ਲੱਗੇ ਛੈਲ ਛਬੀਲੀ, ਅੱਗੇ ਗਿੜ ਗਿੜ ਦਾੜ੍ਹੀ, ਰਿੱਧੀ ਖੀਰ ਤੇ ਹੋ ਗਿਆ ਦਲੀਆ, ਕਿਸਮਤ ਨਿਕਲੀ ਮਾੜੀ। ਸੋਚਿਆ ਸੀ ਹੋਊ ਸਾੜੀ ਵਾਲੀ, ਨਿਕਲ ਪਿਆ ਕਛਹਿਰਾ। ਹੋ ਗਿਆ ਉਹ ਦੁਆਲੇ ਮੇਰੇ, ਫੜ ਕੇ ਹੱਥ ਮਤਹਿਰਾ। ਐਸਾ ਰਗੜਾ ਲਾਇਆ ਮੈਨੂੰ ਯਾਦ ਕਰਾਤੀ ਮਈਆ, ਮਾਂਜ ਸੁੱਟਿਆ ਮੈਨੂੰ ਜਿਵੇਂ ਗੜਵੀ ਮਾਂਜੇ ਪਈਆ। ਆਣ ਛੁਡਾਇਆ ਲੋਕਾਂ ਮੇਰੀ ਸੁਣ ਕੇ ਹਾਲ ਦਵਾਈ, ਪਰੀ ਦੀ ਥਾਂ ਜਿੰਨ ਟੱਕਰ ਪਿਆ, ਮੈਂ ਨੱਸ ਕੇ ਜਾਨ ਬਚਾਈ। ਇੰਨੇ ਵਿੱਚ ਮੇਰੀ ਵਹੁਟੀ ਵੀ ਉੱਥੇ ਲੱਭਦੀ ਲੱਭਦੀ ਆਈ, ਪਿੱਛੋਂ ਆ ਕੇ ਫੜ ਲਈ ਉਹਨੇ ਘੁੱਟ ਕੇ ਮੇਰੀ ਕਲਾਈ। ਮੈਂ ਸਮਝਿਆ ਫਿਰ ਉਸ ਬੰਦੇ ਫੜ ਲਿਆ ਮੈਨੂੰ ਆ ਕੇ, ਡਰਦਾ ਮਾਰਾ ਨੱਸ ਪਿਆ ਮੈਂ ਆਪਣੀ ਗੁੱਟ ਛੁਡਾ ਕੇ। ਨਸਦੇ ਦਾ ਮੇਰਾ ਸਾਹ ਫੁੱਲਿਆ, ਖੁੱਲ੍ਹ ਗਿਆ ਲਾਚਾ ਮੇਰਾ, ਵਹੁਟੀ ਪਿੱਛੋਂ ਆਵਾਜ਼ਾਂ ਮਾਰੇ, ਖੜ ਜਾਵੇ ਮੇਰੇ ਸ਼ੇਰਾ। ਅੱਗੇ ਅੱਗੇ ਮੈਂ ਨੱਸ ਪਿਆ, ਪਿੱਛੇ ਵਹੁਟੀ ਮੇਰੀ, ਵੇਖ ਕੇ ਲੋਕਾਂ ਨੂੰ ਸ਼ੱਕ ਪੈ ਗਿਆ ਏ ਕੋਈ ਹੇਰਾ ਫੇਰੀ। ਲੋਕਾਂ ਸਮਝਿਆ ਛੇੜ ਜਨਾਨੀ ਕੋਈ ਲਫੰਗਾ ਨੱਠਾ, ਕਹਿੰਦੇ ਫੜ ਲਓ ਜਾਣ ਨਾ ਪਾਏ ਉੱਲੂ ਦਾ ਪੱਠਾ। ਵੇਖਾ ਵੇਖੀ ਲਏ ਹਜ਼ਾਰਾਂ ਲੋਕਾਂ ਕੱਸ ਲੰਗੋਟੇ, ਕਈਆਂ ਦੇ ਹੱਥ ਟੁੱਟੇ ਛਿੱਤਰ ਫੜ ਲਏ ਕਈਆਂ ਸੋਟੇ।
ਸੋਟੇ।
ਚੋਰਾਂ ਪਿੱਛੇ ਵਾਰ ਜਿਵੇਂ ਇੰਜ ਮੈਨੂੰ ਅੱਗੇ ਲਾ ਲਿਆ, ਘੰਟਾ ਘਰ ਦੇ ਚੌਂਕ 'ਚ ਮੈਨੂੰ ਘੇਰ ਕੇ ਲੰਮਾ ਪਾ ਲਿਆ। ਲੱਗ ਪਏ ਕੁੱਟਣ ਮਾਰਨ ਵਾਲਿਆਂ ਦਾ ਲਈਆਂ ਫਿਰ ਲੈਣਾ, ਨਾਲੇ ਆਖਣ ਮਾਰੋ ਗੁੰਡਾ ਛੇੜੇ ਮਾਵਾਂ ਭੈਣਾਂ। ਬਈ ਉਹਨੇ ਵੀ ਹੱਥ ਸੇਕੇ ਜੀ ਦੇ, ਪਿਓ ਨਾ ਮੱਖੀ ਮਾਰੀ, ਮਾਰਨੇ ਉਹ ਵੀ ਰਹੇ ਆਪ ਜਿਉਂ ਲੋਫਰ ਉਮਰਾਂ ਸਾਰੀ। ਰੌਲੇ ਰੱਪੇ ਵਿੱਚ ਯਾਰ ਮੇਰੇ ਬਟੂਏ ਨੂੰ ਕੋਈ ਪੈ ਗਿਆ, ਪੱਗ ਸਣੇ ਜੁੱਤੀ ਵੀ ਕੋਈ ਤਹਿਮਤ ਵੀ ਲਾਹ ਕੇ ਲੈ ਗਿਆ। ਕੱਛੇ ਸਣੇ ਬਨੈਣ ਵੀ ਲਾਹ ਲਈ ਨਾਲੇ ਗਹਿਣੇ ਭੱਜਿਆ, ਭਲੇ ਮਾਨਸਾਂ ਰਲ ਕੇ।
ਕਰਤਾ ਮੈਨੂੰ ਰੰਗਾ। ਲੋਕਾਂ ਲਈ ਬਣ ਗਿਆ ਤਮਾਸ਼ਾ, ਨਾਲੇ ਕਹਿਣ ਸ਼ਰਾਬੀ। ਜਿਵੇਂ ਰੰਨ ਗਰੀਬ ਦੀ ਯਾਰੋ, ਜਣੇ ਖਣੇ ਦੀ ਭਾਬੀ। ਇੰਨੇ ਵਿੱਚ ਪਿੱਛੋਂ ਘਰ ਵਾਲੀ ਨੇ ਆ ਸ਼ੋਰ ਮਚਾਇਆ, ਛੱਡ ਦੋ ਵੇ ਮੁੰਨੀ ਦੇ ਭਾਈਏ ਨੂੰ, ਕਿਉਂ ਐਵੇਂ ਢਾਇਆ? ਮੈਂ ਤੇ ਕਿਹਾ ਸੀ ਰੋਕੋ ਵੇ, ਮੇਰਾ ਰੁੱਸਿਆ ਜਾਂਦਾ ਰਾਂਝਾ। ਇਹ ਤੇ ਨਹੀਂ ਸੀ ਕਿਹਾ ਮੈਂ ਫੜ ਕੇ ਲਾ ਦੋ ਇਹਨੂੰ ਮਾਂਜਾ। ਛੱਡ ਤਾ ਮੈਨੂੰ ਲੋਕਾਂ, ਨਾਲੇ ਕਹਿਣ ਲੱਗੇ ਉੱਠ ਸ਼ੇਰਾ, ਪਿਸੇ ਹੋਏ ਟਮਾਟਰ ਵਾਂਗੂ ਕਰਕੇ ਬੂਥਾ ਮੇਰਾ। ਨਾਲੇ ਕਹਿੰਦੇ ਸੌਰੀ ਭਾਈਆ, ਮਾਫ ਕਰ ਦਿਓ ਸਾਨੂੰ, ਤੁਸੀਂ ਫਰਿਸ਼ਤੇ ਗੁੰਡਾ ਸਮਝ ਅਸਾਂ ਰਗੜ ਸੁੱਟਿਆ ਤੁਹਾਨੂੰ। ਨਾਲੇ ਛੁੱਟ ਪਏ ਚਾਰੇ ਪਾਸਿਓਂ, ਖਿੜ ਖਿੜ ਕੇ ਫਿਰ ਹਾਸੇ, ਲੋਕਾਂ ਦੇ ਲਈ ਹਾਸਾ ਹੋ ਗਿਆ, ਦੁਖਣ ਆਪਣੇ ਪਾਸੇ। ਫੜ ਲਏ ਕੰਨ ਸ਼ਰਾਬ ਤੋਂ, ਫਿਰ ਮੈਂ ਉਸ ਦਿਨ ਤੋਬਾ ਕੀਤੀ। ਟੇਕ ਦਿੱਤਾ ਬੋਤਲ ਨੂੰ ਮੱਥਾ, ਰਮਤੇ ਫਿਰ ਨਹੀਂ ਪੀਤੀ। ਟੇਕ ਦਿੱਤਾ ਬੋਤਲ ਨੂੰ ਮੱਥਾ, ਰਮਤੇ ਫਿਰ ਨਹੀਂ ਪੀਤੀ। ਬਈ ਟੇਕ ਦਿੱਤਾ ਬੋਤਲ ਨੂੰ ਮੱਥਾ, ਰਮਤੇ ਫਿਰ ਨਹੀਂ ਪੀਤੀ।
ਵੈਸੇ ਨਾ ਜਿਵੇਂ ਵਿਚਾਰੇ ਭੈੜੇ ਰਮਤਾ ਜੀ ਨਾਲ ਹੋਈਆਂ ਨਾ, ਉਵੇਂ ਕਿਸੇ ਨਾਲ ਨਹੀਂ ਹੋਈ। ਹਰ ਜਗ੍ਹਾ ਹੀ ਇੰਨੀ ਕੁ ਕੁੱਟ ਪੈ ਜਾਂਦੀ ਹੈ। ਕਹਿੰਦਾ ਉਹਨਾਂ ਨੇ ਵੀ ਮੇਰੇ ਤੇ ਹੱਥ ਸੇਕੇ ਜਿਨ੍ਹਾਂ ਦੇ ਪਿਓਵਾਂ ਨੇ ਕਦੀ ਮੱਖੀ ਵੀ ਨਹੀਂ ਮਾਰੀ।
ਕਹਿੰਦਾ ਏਡੇ ਏਡੇ ਲੰਮੇ ਵਾਲ ਨੇ, ਅੱਗੇ ਲੰਮੇ ਮਾਰੇ ਸੀ ਤੇ ਜਦੋਂ ਬੋਲੀ ਨਹੀਂ, ਮੈਂ ਕਿਹਾ ਬਸ ਹੁਣ ਸੈਟਿੰਗ ਹੋ ਗਈ।
ਸੈਟਿੰਗ ਹੋ ਗਈ ਤੇ ਜਦੋਂ ਉਹਨੇ ਇੱਧਰ ਨੂੰ ਮੂੰਹ ਕੀਤਾ ਤੇ ਉਹਦੀ ਏਡੀ ਲੰਮੀ ਲੰਮੀ।
ਪਰੀ ਦੀ ਥਾਂ ਤੇ ਜਿੰਨ ਨਿਕਲਿਆ ਆ।
ਪਰੀ ਦੀ ਥਾਂ ਤੇ ਵਾਕਈ ਜਿੰਨ ਨਿਕਲ ਆਇਆ। ਉਹ ਜਦੀ ਤੇ ਵਿਚਾਰੇ ਦੀ ਕਿਸਮਤ ਮਾੜੀ, ਕਿਸੇ ਪਾਸੇ ਉਹਨੂੰ ਕੋਈ ਕੰਮ ਨਹੀਂ ਲੱਭਦਾ।
ਉਹ ਤੋਂ ਖੂਬ ਛਿੱਤਰ ਖਾਧੇ ਜੀ, ਪਿੱਛੋਂ ਬੇਗਮ ਬਚਾਉਣ ਆਈ, ਲੋਕਾਂ ਨੇ ਸਮਝਿਆ ਇਹਨੇ ਉਹਨੂੰ
ਇਹਨੂੰ ਛੇੜ ਕੇ ਆਇਆ।
ਅੱਗੋਂ ਉਹਨਾਂ ਨੇ ਫਿਰ ਲੰਮੇ ਪਾ ਲਿਆ, ਕਹਿੰਦਾ ਟਮਾਟਰ ਤਰ੍ਹਾਂ ਮੈਨੂੰ ਫੇਹ ਤਾ ਉਹਨਾਂ ਨੇ।
ਕਹਿੰਦਾ ਕੁੱਟ ਕੁੱਟ ਟਮਾਟਰ ਤਰ੍ਹਾਂ ਮੈਨੂੰ ਪੈ ਕੇ ਕਹਿੰਦਾ ਉੱਠ ਜਾ ਸ਼ੇਰਾ।
ਲੇਕਿਨ ਇਹ ਕਿ ਵਧੀਆ ਵੀ ਵਧੀਆ ਸੀ। ਮੈਂ ਅੱਗੇ ਕਿਹਾ, ਮੈਂ ਕਿਹਾ ਰਮਤਾ ਜਿਹੜਾ ਛੱਡ ਗਿਆ ਪੀਣੀ, ਕੁਛ ਇਹਦੇ ਪਿੱਛੇ ਵੀ ਕੋਈ ਕਹਾਣੀ ਹੋਣੀ ਹੈ, ਤੇ ਵਾਕਈ ਕਹਾਣੀ ਬੜੀ ਜਿਹੜੀ
ਪਹਿਲੇ ਕਸਮ ਖਾ ਕੇ ਬੋਤਲ ਦੀ, ਉਹਨੇ ਕਸਮ ਖਾਧੀ ਕਿ ਮੈਂ ਅੱਜ ਤੋਂ ਬਾਅਦ ਨਹੀਂ ਪੀਊਂਗਾ।
ਫਿਰ ਬੋਤਲ ਇੱਕ
ਵੇਖ ਤਰਸ ਆ ਗਿਆ, ਇੱਕ ਪਰੀ ਨਿਕਲੀ ਆਈ, ਉੱਥੋਂ ਪੀ ਕੇ ਤੇ ਆਣ ਵੱਜੀਆਂ ਨਾ ਫਿਰ ਤੇ ਆਣ ਵੱਜੀਆਂ।
ਲੇਕਿਨ ਇਹ ਕਿ ਵਧੀਆ ਸੀ ਉਹਦੀ ਨਾ।
ਉਹ ਕਹਿੰਦਾ ਮੇਰਾ ਪਰਸ ਵੀ ਕੋਈ ਲੈ ਗਿਆ ਤੇ
ਪੱਗ ਵੀ ਲੈ ਗਿਆ,
ਵੀ ਲੈ ਗਿਆ ਤੇ ਵੀ ਲੈ ਗਿਆ।
ਤੇ ਤੁਸੀਂ ਆਪ ਇਮੇਜਿਨ ਕਰੋ ਕਿ ਕਿਵੇਂ ਲੱਗਦਾ। ਬਾਕੀ ਇਹ ਕਿ ਵਧੀਆ ਸੀ। ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ
ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।